ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਿਛਲੇ ਸਮੇਂ 'ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਹੁਣ ਵੀ ਇੱਕ ਬੜੀ ਅੱਛੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਦੋ ਕੇਸਾਂ 'ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹੀਰੋਇਨ ਮਿਲੀ ਹੈ ਤੇ ਇੱਕ ਆਲਟੋ ਕਾਰ ਤੇ ਕੁਝ ਡਰੱਗ ਮਨੀ ਹੈ। ਇਹਦੇ 'ਚ ਜਿਹੜਾ ਪਹਿਲਾ ਕੇਸ ਆ 58 ਨੰਬਰ ਛੇਹਰਟੇ ਦਾ, ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਲਵਿੰਦਰ ਟਿੰਡੂ ਫੜਿਆ ਸੀ, ਜਿਸ 'ਚ 1 ਕਿਲੋ 12 ਗ੍ਰਾਮ ਫੜੀ ਗਈ ਸੀ, ਥਾਣਾ ਘਰਿੰਡੇ ਦਾ ਰਹਿਣ ਵਾਲਾ ਸੀਗਾ। ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ, ਉਹਦੇ 'ਚ ਸਾਡੇ ਇੰਸਪੈਕਟਰ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ, under supervision of DCP D ਸਾਹਿਬ, ਜਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ADCP investigation, Yadvinder Singh ACP investigation, ਤੇ ਦੋਨੋਂ ਕੇਸਾਂ ਦੀ ਜਿਹੜੀ ਸੁਪਰਵਿਜ਼ਨ ਕਰ ਰਹੇ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ 1 ਤੇ ਜਸਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ ਇਸਲਾਮਾਬਾਦ। ਤੋਂ ਜਿਹੜਾ ਪਹਿਲਾ ਕੇਸ ਹੈ ਸੀਆਈਏ ਵਾਲਾ, ਉਹਦੇ ਚ ਇਹ ਤਲਵਿੰਦਰ ਤੋਂ ਬਾਅਦ ਅਕਿਊਜ਼ਡ ਸੁਖਦੇਵ ਨੂੰ ਅਸੀਂ ਫੜਿਆ, ਉਹਨੂੰ ਨੋਮੀਨੇਟ ਕੀਤਾ ਸੀ। ਉਹਦੇ ਤੋਂ 2 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹਦੇ 'ਚ ਇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹਦੀ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈਜ਼ੀਡੈਂਸ ਆ ਉਹ ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ, ਉਹਨਾਂ 'ਚ ਹੀ ਆਪਣੀ ਰਿਹਾਇਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦ 'ਚ ਸੀਗਾ, ਉਸ ਤੋਂ ਬਾਅਦ ਪਿੰਡ ਅਵਾਨ ਵਾਸੂ ਤੇ ਹੁਣ ਧਨੋਆ ਖੁਰਦ ਪੀਐਸ ਘਰਿੰਡਾ। ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਿਹਾਇਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ। ਤੇ ਇਹ ਕਾਫੀ ਦੇਰ ਤੋਂ ਇਹ ਕੰਮ, ਇਹਦੇ ਦੱਸਣ ਮੁਤਾਬਕ ਜਿਹੜੇ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਇਹ ਕੰਮ ਕਰ ਰਿਹਾ। ਤੇ ਇਹ ਜਿਹੜੇ ਬੰਦੇ ਦੀ 28 ਕੁ ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ। ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਇਹਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ। ਉਹ 'ਚ ਡਰੱਗ ਟ੍ਰੇਡ 'ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅੱਜ ਤੱਕ। ਜੇ ਆਪਾਂ ਇਹਦੀ ਪ੍ਰੀਵੀਅਸ ਹਿਸਟਰੀ ਦੇਖੀਏ, ਇਹਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ, ਪਰ ਕਾਫੀ ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ। ਦੂਸਰਾ ਜਿਹੜਾ ਕੇਸ ਹੈ, ਉਹਦੇ 'ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਅੰਤਰਗਤ ਜਿਹੜਾ ਪਰਚਾ ਦਰਜ ਹੋਇਆ। ਮਨਪ੍ਰੀਤ ਏਲੀਅਸ ਗੋਰਾ ਇਹ ਫੜਿਆ ਗਿਆ, ਮੇਨ ਜਿਹੜਾ ਅਕਿਊਜ਼ਡ ਹੈ। ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ।
ਇਸ ਕੇਸ ਦੇ ਵਿੱਚ 1 ਕਿਲੋ ਤੇ 50 ਗ੍ਰਾਮ ਰਿਕਵਰੀ ਹੋਈ ਹੈ, ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ। ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ, ਇਹਦਾ ਜਿਹੜਾ ਸਕਾ ਮਾਮਾ ਹੈ ਗੋਪਾਲ ਸਿੰਘ, ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਹੈ, ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਆ, ਬਾਰਡਰ ਦੇ ਨੇੜੇ। ਔਰ ਉਹ ਹਰੀਕੇ ਦਾ ਵੈਸੇ ਪਿੱਛੋਂ ਰਹਿਣ ਵਾਲਾ ਗੋਪਾਲ ਸਿੰਘ, ਪਰ ਹੁਣ ਰਾਜਸਥਾਨ 'ਚ ਰਹਿ ਰਿਹਾ। ਬੇਸਿਕਲੀ ਗੋਪਾਲ ਸਿੰਘ ਹੀ ਮਾਸਟਰਮਾਈਂਡ ਇਹ 'ਚ ਉੱਭਰ ਕੇ ਆਇਆ ਇਸ ਇਨਵੈਸਟੀਗੇਸ਼ਨ 'ਚ। ਉਹਦੇ ਬਾਹਰ ਪਾਕਿਸਤਾਨ ਨਾਲ ਸੰਬੰਧ ਸੀ, ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਹੋਣਾਂ ਨੂੰ, ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਦਿੰਦੇ ਸੀਗੇ। ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅੰਮ੍ਰਿਤਪਾਲ ਸਿੰਘ ਏਲੀਅਸ ਪਾਲ, ਇਹ ਵੀ ਸੇਮ ਪਿੰਡ ਦੇ, ਦਲੀਰੀ ਪਿੰਡ ਹੈ ਥਾਣਾ ਖਾਲੜਾ ਤਰਨਤਾਰਨ ਦੇ ਵਿੱਚ ਦੋਨਾਂ ਦਾ। ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅੰਮ੍ਰਿਤਪਾਲ ਹੈ, ਤੇ ਅੰਮ੍ਰਿਤਪਾਲ ਦੇ ਸੰਬੰਧ ਇੱਕ ਭਾਰਤ ਏਲੀਅਸ ਪਾਲੋ ਹੈ, ਇਹ ਪੀਐਸ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹ ਕਾਫੀ ਐਕਟਿਵ ਸਮਗਲਰ ਹੈ ਜੋ ਇਹਦੀ ਪੁੱਛਗਿੱਛ ਪਤਾ ਲੱਗਿਆ, ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਜਿਹੜੇ ਅੰਮ੍ਰਿਤਪਾਲ ਨੂੰ ਵਰਤਦਾ ਸੀਗਾ, ਤੇ ਅੰਮ੍ਰਿਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ। ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ, ਬਟ ਇਹ used to collect the consignment ਇਕੱਠੇ ਹੋ ਕੇ। ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀਪ ਏਲੀਅਸ ਲੱਭਾ, ਇਹ ਵੀ ਖਾਲੜਾ ਦੇ ਥਾਣੇ ਦੇ ਵਿੱਚ ਹੀ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਹਰਪਾਲ ਭਾਲਾ, ਇਹ ਵੀ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ। ਇਹਨਾਂ ਦੇ ਖਿਲਾਫ ਜਿਹੜੇ ਪੁਰਾਣੇ ਕੇਸ ਸਿਵਾਏ ਅੰਮ੍ਰਿਤਪਾਲ ਦੇ ਤੇ ਮਨਪ੍ਰੀਤ ਦੇ, ਦੋਨਾਂ ਦੂਜਿਆਂ ਦੇ ਨਹੀਂ ਹੈਗੇ। ਤੇ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ, ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਰਿਹਾ। ਕਦੇ ਬੰਬੀ ਤੇ ਲੈ ਆਏ, ਕਦੇ ਕਿਤੇ ਲੋਕੇਸ਼ਨ ਦੇ ਦਿੱਤੀ। ਭਾਰਤ ਭਾਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਤੋਂ ਇਹਦਾ ਮਾਮਾ ਜਿਹੜਾ ਗੋਪਾਲ ਸਿੰਘ। ਸੋ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਚੱਲ ਰਹੀ ਹੈ, ਹੁਣ ਦੋ ਬੰਦੇ ਸਾਨੂੰ ਚਾਹੀਦੇ ਆ, ਇੱਕ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਿਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵਾਂਟਡ ਹੈ। ਸੋ ਇਹਦੇ ਤੇ ਜਿਹੜਾ ਮੇਨ ਅੱਗੇ ਬੈਕਵਰਡ ਫਾਰਵਰਡ ਲਿੰਕੇਜ ਤੇ ਡਰੱਗ ਐਂਗਲ ਜਿਹੜਾ ਰਹਿੰਦਾ, ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਅੱਛੀ ਕਾਰਗੁਜ਼ਾਰੀ ਹੈ ਡਰੱਗ ਫਰੰਟ ਤੇ। ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ ਪੰਜ ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ ਹੈ 100 ਗ੍ਰਾਮ ਹੀਰੋਇਨ ਫੜੀ ਗਈ।
ਸਰ, ਹੋਰ ਵੀ ਲੋਕ ਮਿਲੇ ਇਹਨਾਂ ਨਾਲ, ਕਿਉਂਕਿ ਜਿੱਦਾਂ ਦਾ ਨੈਟਵਰਕ ਦੱਸਦਾ ਰਾਜਸਥਾਨ?
ਨਹੀਂ, ਕਾਫੀ ਦੇ ਉਹ ਮਤਲਬ ਉਹਦੇ ਜਿਹੜਾ ਮਾਮੇ ਤੋਂ ਕਾਫੀ ਗੱਲਾਂ ਕਲੀਅਰ ਹੋਣਗੀਆਂ। ਔਰ ਜਿਹੜਾ ਭਾਰਤ ਹੈ ਉਹ ਵੀ ਬੜਾ ਇੰਪੋਰਟੈਂਟ, ਜੋ ਪਤਾ ਲੱਗਿਆ ਸਾਡੀ ਟੀਮ ਜਦੋਂ ਇਨਵੈਸਟੀਗੇਸ਼ਨ 'ਚ ਉੱਥੇ ਗਈ ਹੈ, ਕਾਫੀ ਐਕਟਿਵਲੀ ਕੰਮ ਕਰ ਰਿਹਾ ਉਹ ਬਾਰਡਰ ਦੇ ਉੱਤੇ। ਸੋ ਉਹਦੇ ਉੱਤੇ ਅਸੀਂ ਸਾਰਾ ਕਨਸੈਂਟਰੇਟ ਕਰਕੇ ਇਹਨਾਂ ਦੋਨਾਂ ਨੂੰ ਫੜਾਂਗੇ ਜੀ।
ਰਾਜਸਥਾਨ।